ਇੱਕ ਵਾਰੀ ਦੀ ਗੱਲ ਆ, ਮੈਂ ਇਸ ਤਰ੍ਹਾਂ ਹੀ ਗਲੀ 'ਚ ਵੀ ਸਬਜ਼ੀ ਵੇਚ ਰਿਹਾ ਸਾਂ। ਇੱਕ ਲੇਡੀਜ਼ ਮੇਰੇ ਕੋਲ ਆਉਂਦੇ ਨੇ, ਉਹ ਕਾਫੀ ਦਿਨਾਂ ਤੋਂ ਮੇਬੀ ਨੋਟ ਵੀ ਕਰ ਰਹੇ ਹੋਣ, ਤਾਂ ਮੈਨੂੰ ਉਹਨਾਂ ਨੇ ਆਣ ਕੇ ਫ- ਪਹਿਲਾ ਹੀ ਸਵਾਲ ਪੁੱਛਿਆ। ਕਹਿੰਦੀ, "ਭਈਆ, if you don't mind, can I ask one question?" ਮੈਂ, "Why not?" ਉਹ ਦੋ ਚਾਰ ਜਿਹੜੇ ਸੈਕਿੰਡ ਸੀ, ਦਸ ਸੈਕਿੰਡ ਚੁੱਪ ਰਹੇ। ਮੈਂ ਦੇਖਿਆ ਕਿ ਚਲੋ ਕੋਈ ਪੁੱਛਣਾ ਇਹਨਾਂ ਨੇ। ਮੁੜ ਕੇ ਫਿਰ ਮੈਂ ਉਹਨਾਂ ਨੂੰ ਰਿਪੀਟ ਕੀਤੀ ਉਹਨਾਂ ਦਾ ਸੈਂਟੈਂਸ। ਮੈਂ, "Madam, if you don't mind, can I ask one question?" ਤੇ ਕਹਿੰਦੀ, "ਹਾਂਜੀ, ਦੱਸੋ।" ਮੈਂ ਕਿਹਾ, "ਜੀ, ਤੁਸੀਂ ਕਿਹਾ ਸੀ ਮੈਂ ਤੇਰੇ ਕੋਲੋਂ ਕੁਝ ਪੁੱਛਣਾ ਹੈ, ਬੁਰਾ ਨਾ ਮੰਨਿਓ, ਤਾਂ ਹੁਣ ਤੁਸੀਂ ਚੁੱਪ ਵੀ ਹੋ।" ਕਹਿੰਦੀ, "ਭਈਆ, ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ ਤੇ ਹੁਣ ਤੁਸੀਂ ਜਦੋਂ ਮੈਨੂੰ ਮੇਰੇ ਕੋਲੋਂ ਕੁਐਸਚਨ ਪੁੱਟ ਕੀਤਾ ਹੈ ਤਾਂ ਮੈਨੂੰ ਉਹਦਾ ਕਨਫਰਮ ਵੀ ਹੋ ਗਿਆ ਹੈ।" ਕਹਿੰਦੀ, "Your attitude, your behaviour, your talking not like a ਸਬਜ਼ੀ ਵਾਲਾ।" ਫਿਰ ਮੈਂ ਉਸ ਦਿਨ ਦੱਸਿਆ, ਮੈਂ ਕਿਹਾ, "ਮੈਡਮ, ਮੈਂ PhD ਆ, ਮੈਂ ਪੜ੍ਹਾ ਕੇ ਆਇਆ ਗਿਆਰਾਂ ਸਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ।" ਤਾਂ ਉਹਨਾਂ ਨੂੰ ਬੜਾ ਅਫਸੋਸ ਲੱਗਾ ਕਿਉਂਕਿ ਉਹ ਖੁਦ ਵੀ ਐਮਏ ਬੀਐਡ ਸੀ ਤੇ ਟੀਚ ਕਰਦੇ ਸੀ ਸਕੂਲ ਦੇ ਵਿੱਚ। ਤਾਂ ਫਿਰ ਉਹ ਮੈਨੂੰ ਕਹਿੰਦੀ ਕਹਿੰਦੀ ਵੀ ਮੈਨੂੰ ਲੱਗਦਾ ਪਿਆ ਕਿ ਚਲੋ ਜਿਹੜੀ ਕੁਆਲੀਫਿਕੇਸ਼ਨ ਹੈ ਤੁਹਾਨੂੰ ਪ੍ਰੈਜੈਂਟ ਵੀ ਕਰਨੀ ਚਾਹੀਦੀ ਹੈ। ਤਾਂ ਫਿਰ ਮੈਂ ਕਿਹਾ ਵੀ ਚਲੋ, ਫਿਰ ਵੀ ਮੈਂ ਥੋੜਾ ਚਿਰ ਰਿਹਾ ਕਿ ਚਲੋ ਛੱਡੋ ਯਾਰ, ਕੀ ਕਰਨਾ। ਫਿਰ ਉਸ ਤੋਂ ਬਾਅਦ ਫਿਰ ਮੈਂ ਬੋਰਡ ਬਣਵਾਇਆ, PhD ਸਬਜ਼ੀ ਵਾਲਾ ਲਿਖਾਇਆ। ਉਹਦੇ ਨਾਲ ਮੈਨੂੰ ਕੀ ਹੋਇਆ ਕਿ ਜਦੋਂ ਇੱਥੋਂ ਲਾਗੇ ਦੀਆਂ ਕਲੋਨੀਜ਼ ਨੇ, ਜਿਹਦੇ ਵਿੱਚ ਮਤਲਬ ਕਹਿ ਲਓ ਐਜੂਕੇਟਡ ਲੋਕ ਰਹਿੰਦੇ ਨੇ, ਉਹ ਹੈਰਾਨ ਵੀ ਹੁੰਦੇ ਨੇ ਮੇਰੇ, ਉਹ ਕਹਿ ਲਓ ਕਿ ਸਬਜ਼ੀ ਵੀ ਲੈਂਦੇ ਨੇ ਮੇਰੇ ਕੋਲੋਂ, ਤਾਂ ਵਧੀਆ ਲੱਗਦਾ ਮੈਨੂੰ। ਕੋਈ ਇਹਦੇ ਨਾਲ ਕੋਈ ਹੀਨ ਭਾਵਨਾ ਨਹੀਂ ਮਹਿਸੂਸ ਹੋ ਰਹੀ ਕਿ ਮੈਂ ਯਾਰ PhD ਕਰਕੇ ਮੈਂ ਸਬਜ਼ੀ ਵੇਚਦਾ ਪਿਆ। ਇੱਕ ਵਾਰੀ ਦੀ ਗੱਲ ਆ, ਮੈਂ ਇਸ ਤਰ੍ਹਾਂ ਹੀ ਗਲੀ 'ਚ ਵੀ ਸਬਜ਼ੀ ਵੇਚ ਰਿਹਾ ਸਾਂ। ਇੱਕ ਲੇਡੀਜ਼ ਮੇਰੇ ਕੋਲ ਆਉਂਦੇ ਨੇ, ਉਹ ਕਾਫੀ ਦਿਨਾਂ ਤੋਂ ਮੇਬੀ ਨੋਟ ਵੀ ਕਰ ਰਹੇ ਹੋਣ, ਤਾਂ ਮੈਨੂੰ ਉਹਨਾਂ ਨੇ ਆਣ ਕੇ ਫ- ਪਹਿਲਾ ਹੀ ਸਵਾਲ ਪੁੱਛਿਆ। ਕਹਿੰਦੀ, "ਭਈਆ, if you don't mind, can I ask one question?" ਮੈਂ, "Why not?" ਉਹ ਦੋ ਚਾਰ ਜਿਹੜੇ ਸੈਕਿੰਡ ਸੀ, ਦਸ ਸੈਕਿੰਡ ਚੁੱਪ ਰਹੇ। ਮੈਂ ਦੇਖਿਆ ਕਿ ਚਲੋ ਕੋਈ ਪੁੱਛਣਾ ਇਹਨਾਂ ਨੇ। ਮੁੜ ਕੇ ਫਿਰ ਮੈਂ ਉਹਨਾਂ ਨੂੰ ਰਿਪੀਟ ਕੀਤੀ ਉਹਨਾਂ ਦਾ ਸੈਂਟੈਂਸ। ਮੈਂ, "Madam, if you don't mind, can I ask one question?" ਤੇ ਕਹਿੰਦੀ, "ਹਾਂਜੀ, ਦੱਸੋ।" ਮੈਂ ਕਿਹਾ, "ਜੀ, ਤੁਸੀਂ ਕਿਹਾ ਸੀ ਮੈਂ ਤੇਰੇ ਕੋਲੋਂ ਕੁਝ ਪੁੱਛਣਾ ਹੈ, ਬੁਰਾ ਨਾ ਮੰਨਿਓ, ਤਾਂ ਹੁਣ ਤੁਸੀਂ ਚੁੱਪ ਵੀ ਹੋ।" ਕਹਿੰਦੀ, "ਭਈਆ, ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ ਤੇ ਹੁਣ ਤੁਸੀਂ ਜਦੋਂ ਮੈਨੂੰ ਮੇਰੇ ਕੋਲੋਂ ਕੁਐਸਚਨ ਪੁੱਟ ਕੀਤਾ ਹੈ ਤਾਂ ਮੈਨੂੰ ਉਹਦਾ ਕਨਫਰਮ ਵੀ ਹੋ ਗਿਆ ਹੈ।" ਕਹਿੰਦੀ, "Your attitude, your behaviour, your talking not like a ਸਬਜ਼ੀ ਵਾਲਾ।" ਫਿਰ ਮੈਂ ਉਸ ਦਿਨ ਦੱਸਿਆ, ਮੈਂ ਕਿਹਾ, "ਮੈਡਮ, ਮੈਂ PhD ਆ, ਮੈਂ ਪੜ੍ਹਾ ਕੇ ਆਇਆ ਗਿਆਰਾਂ ਸਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ।" ਤਾਂ ਉਹਨਾਂ ਨੂੰ ਬੜਾ ਅਫਸੋਸ ਲੱਗਾ ਕਿਉਂਕਿ ਉਹ ਖੁਦ ਵੀ ਐਮਏ ਬੀਐਡ ਸੀ ਤੇ ਟੀਚ ਕਰਦੇ ਸੀ ਸਕੂਲ ਦੇ ਵਿੱਚ। ਤਾਂ ਫਿਰ ਉਹ ਮੈਨੂੰ ਕਹਿੰਦੀ ਕਹਿੰਦੀ ਵੀ ਮੈਨੂੰ ਲੱਗਦਾ ਪਿਆ ਕਿ ਚਲੋ ਜਿਹੜੀ ਕੁਆਲੀਫਿਕੇਸ਼ਨ ਹੈ ਤੁਹਾਨੂੰ ਪ੍ਰੈਜੈਂਟ ਵੀ ਕਰਨੀ ਚਾਹੀਦੀ ਹੈ। ਤਾਂ ਫਿਰ ਮੈਂ ਕਿਹਾ ਵੀ ਚਲੋ, ਫਿਰ ਵੀ ਮੈਂ ਥੋੜਾ ਚਿਰ ਰਿਹਾ ਕਿ ਚਲੋ ਛੱਡੋ ਯਾਰ, ਕੀ ਕਰਨਾ। ਫਿਰ ਉਸ ਤੋਂ ਬਾਅਦ ਫਿਰ ਮੈਂ ਬੋਰਡ ਬਣਵਾਇਆ, PhD ਸਬਜ਼ੀ ਵਾਲਾ ਲਿਖਾਇਆ। ਉਹਦੇ ਨਾਲ ਮੈਨੂੰ ਕੀ ਹੋਇਆ ਕਿ ਜਦੋਂ ਇੱਥੋਂ ਲਾਗੇ ਦੀਆਂ ਕਲੋਨੀਜ਼ ਨੇ, ਜਿਹਦੇ ਵਿੱਚ ਮਤਲਬ ਕਹਿ ਲਓ ਐਜੂਕੇਟਡ ਲੋਕ ਰਹਿੰਦੇ ਨੇ, ਉਹ ਹੈਰਾਨ ਵੀ ਹੁੰਦੇ ਨੇ ਮੇਰੇ, ਉਹ ਕਹਿ ਲਓ ਕਿ ਸਬਜ਼ੀ ਵੀ ਲੈਂਦੇ ਨੇ ਮੇਰੇ ਕੋਲੋਂ, ਤਾਂ ਵਧੀਆ ਲੱਗਦਾ ਮੈਨੂੰ। ਕੋਈ ਇਹਦੇ ਨਾਲ ਕੋਈ ਹੀਨ ਭਾਵਨਾ ਨਹੀਂ ਮਹਿਸੂਸ ਹੋ ਰਹੀ ਕਿ ਮੈਂ ਯਾਰ PhD ਕਰਕੇ ਮੈਂ ਸਬਜ਼ੀ ਵੇਚਦਾ ਪਿਆ।